ਬਾਕੀ ਇੱਕ ਫੋਰ ਟਰੈਕਟਰ ਜਿਹੜਾ ਕਿ ਆਪਣੇ ਕੋਲੇ ਮੋਗੇ ਏਰੀਏ ਦਾ ਆਇਆ ਵਾ ਸੀਗਾ, ਤੇ ਸੋ ਨੂੰ ਲੈ ਕੇ ਆਉਣਾ ਆਪਾਂ ਵਾਇਰਿੰਗ ਵਾਲੇ ਕੋਲੇ, ਇੱਕ ਸਟਿੱਕਰ ਲਵਾ ਕੇ। ਇਹਦੇ ਵਾਲੇ ਜਿਹੜੇ ਪ੍ਰੈਸ਼ਰ ਪਲੇਟ ਵਾਲੇ ਬੋਲਟ ਸੀਗੇ, ਇਹ ਆਪਣੇ ਛੋਟੇ ਰਹਿ ਗਏ ਸੀਗੇ, ਆਹ ਵਾਲੇ। ਬਾਕੀ ਸਟਿੱਕਰ ਸਟੁੱਕਰ ਲਵਾ ਲਈਏ ਹੁਣ ਆਪਾਂ। ਸਟਿੱਕਰ ਲਵਾ ਕੇ ਤੁਹਾਨੂੰ ਫਿਰ ਉਸ ਤੋਂ ਬਾਅਦ ਚੰਗੀ ਤਰ੍ਹਾਂ ਵੀਡੀਓ ਪਾਵਾਂਗੇ ਬਣਾ ਕੇ ਸਾਰੀ। ਲਓ ਜੀ, ਜੋ ਆਪਾਂ ਬੋਲਟ ਬਦਲ ਕੇ ਲਿਆਏ ਸੀਗੇ ਪ੍ਰੈਸ਼ਰ ਪਲੇਟ ਵਾਲੇ, ਤੇ ਹੁਣ ਕਰ ਰਹੇ ਆਪਾਂ ਫਿੰਗਰਾਂ ਦੀ ਐਡਜਸਟਮੈਂਟ। ਕੀ ਜਿਹੜੀ ਸੀਗੀ ਉਹ ਬਿਲਕੁਲ ਸਾਫ਼ ਕਰਤੀ ਸੀਗੀ, ਕਿਉਂਕਿ ਉਹਦੇ ਵਿੱਚੋਂ ਆਪਣੇ ਆਹ ਗੰਦ ਪਹਿਲੇ ਨਿਕਲਿਆ। ਦੇਖੋ ਤੁਸੀਂ, ਡੱਕੇ ਡੌਲੇ ਸਾਰਾ। Holland ਦੇ ਜ਼ਿਆਦਾਤਰ ਮੈਂ ਜਿੱਥੋਂ ਤੱਕ ਅੰਦਾਜ਼ਾ ਲਾਇਆ, ਕੰਪਨੀ ਨੇ ਇਹ ਸੋਚਿਆ ਕਿ ਇਹਦਾ ਰੋਟਰ ਪੰਪ ਆ, ਮੋਟੇ ਡੀਜ਼ਲ ਪੰਪ ਦੇ ਵਿੱਚ ਆ ਜਾਣ ਰੋਟਰ ਦੇ, ਤਾਂ ਉਹ ਉਹਦੇ ਵਿੱਚ ਜਿਹੜੇ ਬਲੇਡ ਵਗੈਰਾ ਜਾਂ ਬਾਡੀ ਵਗੈਰਾ ਜਾਂ ਵੈਨ ਪੰਪ ਵਗੈਰਾ ਜਾਂ ਇਹਦੇ ਪਲੰਜਰ ਵਗੈਰਾ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਨਵੇਂ ਵਲੌਗ ਦੇ ਵਿੱਚ। ਅੱਜ ਦੇ ਵਲੌਗ ਦੀ ਸ਼ੁਰੂਆਤ ਕਰ ਰਹੇ ਹਾਂ ਫਿਰ ਤੁਹਾਡੀ ਆਪਣੀ ਵਰਕਸ਼ਾਪ ਤੋਂ। ਤੇ ਸੋ ਆਪਣਾ ਜਿਹੜਾ ਕੰਮ ਚੱਲੀ ਜਾਂਦਾ ਆਪਣਾ ਛੱਤੀ ਤੀਹ ਦਾ, ਜਿਹੜਾ ਕਿ ਆਪਣੇ ਕੋਲੇ ਆਇਆ ਸੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ। ਅੱਜ ਆਪਾਂ ਇਹਦੇ ਵਿੱਚ ਇੱਕ ਤਾਂ ਇਹਦੇ ਬੋਲਟ ਲੈ ਕੇ ਆਉਂਦੇ ਆ ਪ੍ਰੈਸ਼ਰ ਪਲੇਟ ਵਾਲੇ, ਕਿਉਂਕਿ ਉਹ ਬੋਲਟ ਆਪਾਂ ਨੂੰ ਅੱਠ ਪਚਾਨਵੇਂ ਵਾਲੇ ਨਹੀਂ ਮਿਲੇ ਸੀ ਪ੍ਰੈਸ਼ਰ ਪਲੇਟ ਵਾਲੇ ਓਰੀਜਨਲ, ਤੇ ਸੋ ਉਹ ਲੈ ਕੇ ਆਉਂਦੇ ਆ ਕੋਟਕਪੂਰੋਂ ਜਾ ਕੇ। ਬਾਕੀ ਇੱਧਰ ਇੱਕ ਫੋਰ ਟਰੈਕਟਰ ਖੋਲਿਆ ਵਾ ਸੀ ਆਪਾਂ, ਇਹਦੀ ਵੀ ਕਲੱਚ ਪਲੇਟ ਇੱਕ ਲੈ ਕੇ ਆਉਣੀ ਆਪਾਂ, ਠੀਕ ਹੈ। ਤੇ ਚੱਲਦੇ ਆਂ ਵਰਕਸ਼ਾਪ ਤੋਂ ਕੋਟਕਪੂਰਾ। ਬਾਕੀ ਇੱਕ ਫੋਰ ਟਰੈਕਟਰ ਜਿਹੜਾ ਕਿ ਆਪਣੇ ਕੋਲੇ ਮੋਗੇ ਏਰੀਏ ਦਾ ਆਇਆ ਵਾ ਸੀਗਾ, ਤੇ ਸੋ ਨੂੰ ਲੈ ਕੇ ਆਉਣਾ ਆਪਾਂ ਵਾਇਰਿੰਗ ਵਾਲੇ ਕੋਲੇ, ਇੱਕ ਸਟਿੱਕਰ ਲਵਾ ਕੇ ਲਿਆਉਣੇ ਆ। ਤੇ ਆਓ ਚੱਲਦੇ ਆਂ ਤੇ ਵੀਡੀਓ ਨਾਲ ਜੁੜ ਰਹੇ ਹੋ ਅੰਤ ਤੱਕ। ਸਾਰਾ ਵਲੌਗ ਤੁਹਾਨੂੰ ਸ਼ਾਮ ਤੱਕ ਦਿਖਾਵਾਂਗੇ, ਜੋ ਅੱਜ ਦੇ ਦਿਨ ਤੇ ਵਰਕ ਹੋਇਆ, ਜੋ ਕੀਤਾ ਅੱਜ ਅੱਜ ਦੇ ਦਿਨ ਚ ਵਰਕ, ਠੀਕ ਹੈ ਜੀ। ਤੇ ਬਾਕੀ ਵਲੌਗ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜਰੂਰ ਦੇਖਿਆ ਕਰੋ, ਤਾਂ ਜੋ ਤੁਹਾਡੇ ਕੁਝ ਨਾ ਕੁਝ ਉਹਦੇ ਵਿੱਚ ਪੱਲੇ ਪੈ ਸਕੇ, ਠੀਕ ਹੈ ਜੀ। ਤੇ ਆਓ ਕਰਦੇ ਹਾਂ ਕੰਮ ਸਟਾਰਟ ਆਪਾਂ। ਇਹਦੇ ਵਾਲੇ ਜਿਹੜੇ ਪ੍ਰੈਸ਼ਰ ਪਲੇਟ ਵਾਲੇ ਬੋਲਟ ਸੀਗੇ, ਇਹ ਆਪਣੇ ਛੋਟੇ ਰਹਿ ਗਏ ਸੀਗੇ, ਆਹ ਵਾਲੇ, ਤੇ ਇਹ ਆਪਾਂ ਲੰਬੇ ਲੈ ਕੇ ਆਉਣੇ ਆ, ਤਾਂ ਜੋ ਜਿਹੜਾ ਵਧੀਆ ਗ੍ਰਿਪ ਬਣੀ ਰਵੇ, ਹਨਾ। ਕਿਉਂਕਿ ਜੇ ਛੋਟੇ ਬੋਲਟ ਇਹਦੇ ਲਾ ਦਿੰਦੇ ਤਾਂ ਇਹਦੀ ਚੂੜੀ ਖਿੱਚੀ ਜਾਣੀ ਸੀ, ਜਿਸ ਕਾਰਨ ਕਰਕੇ ਪ੍ਰੈਸ਼ਰ ਪਲੇਟ ਮਤਲਬ ਬਾਹਰ ਆ ਸਕਦੀ ਸੀ। ਕਿਉਂਕਿ ਟਾਇਰ ਵਗੈਰਾ ਆਪਾਂ ਇਹਦੇ ਸਤਾਰਾਂ ਦੇ ਪਾਉਣੇ ਆ ਮਗਰਲੇ ਹਿੱਸੇ ਦੇ ਵਿੱਚ, ਤੇ ਮੂਹਰੇ ਆਪਾਂ ਹਜ਼ਾਰ ਵਾਲੇ ਟਾਇਰ ਪਾ ਕੇ ਦੇਣੇ ਆ। ਬਾਕੀ ਇੰਜਨ ਤੇ ਪੰਪ ਇਹਦਾ ਫੁੱਲ ਮੋਡੀਫਾਈ ਕਰਾਂਗੇ, ਕਿਉਂਕਿ ਇਸ ਟਰੈਕਟਰ ਦੀ ਪਾਵਰ ਆ ਜਿਹੜੀ ਪਚੱਤਰ ਐਚ ਪੀ ਕਰਾਂਗੇ। ਬਾਕੀ ਕਲੱਚ ਵੀ ਇਹਦੇ ਵਿੱਚ ਆਪਾਂ ਪਚੱਤਰ ਐਚ ਪੀ ਵਾਲਾ ਲਾਤਾ, ਤਾਂ ਜੋ ਕੋਈ ਦਿੱਕਤ ਨਾ ਆਵੇ ਅੱਗੇ ਆ ਕੇ, ਠੀਕ ਹੈ। ਤੇ ਚਲੋ ਬਾਬਿਓ, ਬਾਕੀ ਚੱਲਦੇ ਆਂ ਤੇ ਚੱਲ ਕੇ ਲਿਆਉਂਦੇ ਆ ਜਿਹੜਾ ਇਹਦਾ ਬਾਕੀ ਦਾ ਪਾਰਟ ਰਹਿੰਦਾ। ਬਾਕੀ ਬੈਰਿੰਗ ਆਪਣੇ ਕੋਲੇ ਅੱਜ ਫੋਨ ਨਹੀਂ ਚੱਕਿਆ ਉਹਨਾਂ ਨੇ, ਤੇ ਬੈਰਿੰਗ ਵੀ ਆਪਣੇ ਕੋਲੇ ਲਗਭਗ ਆ ਜਾਊਗਾ ਇਹਦਾ, ਠੀਕ ਹੈ। ਬਾਕੀ ਤੇ ਇੱਧਰ ਨਵਾਂ ਬੈਰਿੰਗ ਪੈ ਕੇ ਆਪਣਾ ਟਿਊਬਾਂ ਵਗੈਰਾ ਦਾ ਫਿੱਟ ਹੋ ਗਈਆਂ ਸੀਗੀਆਂ। ਤੇ ਚਲੋ ਬਾਕੀ ਵੀਡੀਓ ਨਾਲ ਜੁੜ ਰਹੇ। ਲਓ ਜੀ, ਵਾਇਰ ਆਪਣੀ ਕੰਪਲੀਟ ਹੋ ਗਈ ਫੋਰਡ ਦੀ, ਤੇ ਮੀਟਰ ਮੂਟਰ ਆਪਣੇ ਵਧੀਆ ਇਲੈਕਟ੍ਰੋਨਿਕ ਲੱਗ ਗਏ ਹਨਾ, ਕਰੋ ਚੈੱਕ। ਸਾਰੀਆਂ ਸੁੱਚਾਂ ਵਗੈਰਾ ਆਪਣੀਆਂ ਕੰਪਲੀਟ ਹੋ ਗਈਆਂ। ਬਾਕੀ ਬੈਟਰੀ ਬਕਸਾ ਦਾ ਵਰਕਸ਼ਾਪ ਤੇ ਪਿਆ ਹੈਗਾ, ਤੇ ਬੈਟਰੀ ਵੀ ਉੱਥੇ ਹੀ ਹੈ ਇਹਦੀ।
ਬਾਕੀ ਸਟਿੱਕਰ ਸਟੁੱਕਰ ਲਵਾ ਲਈਏ ਹੁਣ ਆਪਾਂ। ਸਟਿੱਕਰ ਲਵਾ ਕੇ ਤੁਹਾਨੂੰ ਫਿਰ ਉਸ ਤੋਂ ਬਾਅਦ ਚੰਗੀ ਤਰ੍ਹਾਂ ਵੀਡੀਓ ਪਾਵਾਂਗੇ ਬਣਾ ਕੇ ਸਾਰੀ, ਠੀਕ ਆ ਜੀ। ਚਲੋ, ਜਿਹੜੇ ਆਪਾਂ ਪ੍ਰੈਸ਼ਰ ਪਲੇਟ ਵਾਲੇ ਬੋਲਟ ਕਰਤੇ ਫਿਟਿੰਗ, ਬਾਕੀ ਪ੍ਰੈਸ਼ਰ ਪਲੇਟ ਵੀ ਨਵੀਂ ਫਿੱਟ ਹੋ ਗਈ ਆਪਣੀ, ਹਨਾ। ਤੇ ਲੱਗਿਆ ਦੀ ਫਿੰਗਰਾਂ ਦੀ ਐਡਜਸਟਮੈਂਟ ਕਰਨ ਆਪਾਂ, ਥੋੜੀ ਘਣੀ ਐਡਜਸਟਮੈਂਟ ਆਪਾਂ ਨੂੰ ਕਈ ਵਾਰੀ ਕਰਨੀ ਪੈਂਦੀ ਆ। ਲਓ ਬਾਬਿਓ, ਜਿਹੜੀ ਆਪਣੀ ਟੈਂਕੀ ਤੇ ਗੇਅਰ ਆਪਣਾ ਫਿੱਟ ਹੋ ਗਿਆ। ਬਾਕੀ ਆਪਾਂ ਇਹਦੀ ਡੀਜ਼ਲ ਟੈਂਕੀ ਜਿਹੜੀ ਸੀਗੀ ਉਹ ਬਿਲਕੁਲ ਸਾਫ਼ ਕਰਤੀ ਸੀਗੀ, ਕਿਉਂਕਿ ਉਹਦੇ ਵਿੱਚੋਂ ਆਪਣੇ ਆਹ ਗੰਦ ਪਹਿਲੇ ਨਿਕਲਿਆ। ਦੇਖੋ ਤੁਸੀਂ, ਡੱਕੇ ਡੌਲੇ ਸਾਰਾ ਆਹ ਟੈਂਕੀ ਦੇ ਵਿੱਚ ਡਿੱਗਿਆ ਹੋਇਆ ਸੀ ਮਾਲ, ਤੇ ਇਹ ਵੀ ਆਪਾਂ ਕੱਢਤਾ। ਬਾਕੀ ਇੱਧਰ ਜਿਹੜੇ ਪੈਰਦਾਨ ਇਹਦੇ ਟੁੱਟੇ ਹੋਏ ਸੀਗੇ ਤੇ ਉਹ ਵੀ ਆਪਾਂ ਬਿਲਕੁਲ ਸਿੱਧੇ ਕਰਤੇ, ਬਣਾ ਤੇ ਨਵੇਂ ਵਰਗੇ ਜਮਾਂ ਕਰਕੇ, ਓਕੇ ਡੈਂਟਿੰਗ ਵੈਂਟਿੰਗ ਕਰਤੀ, ਜੋ ਟੁੱਟੇ ਸੀ ਵੈਲਡ ਵੁਲਡ ਕਰਕੇ ਬਣਾ ਤੇ ਨਵਿਆਂ ਵਰਗੇ। ਤੇ ਚਲੋ, ਬਾਕੀ ਬੈਰਿੰਗ ਆ ਜਿਹੜਾ ਆਪਣੇ ਕੋਲੇ ਕੱਲ ਨੂੰ ਆ ਜਾਊਗਾ, ਤੇ ਕੱਲ ਨੂੰ ਫਿਰ ਆਪਾਂ ਜਿਹੜੀ ਆ ਬੈਕ ਵਾਲੀ ਹਾਂਡੀ, ਤੇ ਕਹਿਣ ਦਾ ਮਤਲਬ ਕੱਲ ਨੂੰ ਆਪਾਂ ਇਹਨੂੰ ਕੰਪਲੀਟ ਕਰ ਦਿਆਂਗੇ ਮਗਰਲੀ ਸਾਈਡ ਤੋਂ, ਠੀਕ ਆ ਜੀ। ਤੇ ਇੱਧਰ ਫੋਰ ਟਰੈਕਟਰ ਦੀ ਵੀ ਆਪਣੀ ਕਲੱਚ ਪਲੇਟ ਪੈ ਕੇ ਇਹ ਵੀ ਡਨ ਹੋ ਗਿਆ, ਇਹ ਵੀ ਓਕੇ ਦੀ ਰਿਪੋਰਟ ਹੋ ਗਿਆ। ਹਾਂਜੀ, ਜਿਹੜਾ ਆਪਣਾ holland ਟਰੈਕਟਰ ਆਪਣੇ ਕੋਲੇ ਅੰਮ੍ਰਿਤਸਰ ਤੋਂ ਆਇਆ ਸੀਗਾ, ਤੇ ਸੋ ਇਹਦਾ ਕੰਮ ਲਗਭਗ ਅੱਧੇ ਤੋਂ ਵੱਧ ਕੰਪਲੀਟ ਹੋ ਗਿਆ। ਤੁਹਾਨੂੰ ਪਤਾ ਹੀ ਆ, ਆਪਾਂ ਇਹਦੇ ਵਿੱਚ ਜਿਹੜਾ ਹਿੱਸਾ ਗਾ ਸਿੰਗਲ ਕਲੱਚ ਵਾਲਾ ਲਾਹ ਕੇ ਯੂਜ਼ੀ ਗੇਅਰ ਵਾਲਾ ਫਿੱਟ ਕੀਤਾ। ਬਾਕੀ ਆਪਾਂ ਇਸ ਟਰੈਕਟਰ ਨੂੰ ਜਿਹੜੇ ਪਿਛਲੇ ਪਾਸੇ ਸਤਾਰਾਂ ਦੇ ਟਾਇਰ ਪਾਉਣੇ ਆ, ਹਜ਼ਾਰ ਵਾਲੇ ਪਾਉਣੇ ਆ ਅਗਲੇ ਪਾਸੇ। ਬਾਕੀ ਪੰਪ ਤੇ ਟਰਬੋ ਦੀ ਇਹਦੀ ਫੁੱਲ ਮੋਡੀਫਿਕੇਸ਼ਨ ਕਰਾਂਗੇ। ਅੱਜ ਬੈਰਿੰਗ ਨਾ ਹੋਣ ਕਾਰਨ ਕਰਕੇ ਜਿਹੜੀ ਆਪਣੀ ਹਾਂਡੀ ਦਾ ਜਿਹੜਾ ਕੰਮ ਆ ਪੈਂਡਿੰਗ ਰਹਿ ਗਿਆ, ਤੇ ਬੈਰਿੰਗ ਆਪਣੇ ਕੋਲ ਜਿਹੜਾ ਹੈਗਾ ਇਹ ਕੱਲ ਨੂੰ ਆ ਜਾਊਗਾ। ਬਾਕੀ ਤੁਹਾਨੂੰ ਨਾਲ ਨਾਲ ਇਨਫੋਰਮੇਸ਼ਨ ਦੇ ਕੇ ਤੇ ਅੱਜ ਇਸ ਵੀਡੀਓ ਦੀ ਸਮਾਪਤੀ ਅੱਜ ਕਰ ਦਿਆਂਗੇ। ਹੁਣ ਇਨਫੋਰਮੇਸ਼ਨ ਆਪਾਂ ਇਸ ਵੀਡੀਓ 'ਚ ਕਿਹੜੀ ਦੇਣੀ ਆ ਉਹ ਵੀ ਦੱਸ ਦਿਆਂ, ਕਿਉਂਕਿ ਤੁਸੀਂ ਅਕਸਰ ਦੇਖਿਆ ਨਾ ਜ਼ਿਆਦਾਤਰ ਆਪਣੇ ਜਿਹੜੇ ਏਰੀਏ ਦੇ ਵਿੱਚ ਟਰੈਕਟਰ ਚੱਲਦੇ ਆ ਜੌਂਡੀਅਰ ਤੇ holland, ਇਹਨਾਂ ਦੇ ਵਿੱਚ ਜਿਹੜਾ ਡੀਜ਼ਲ ਟੈਂਕ ਆ, ਜਿਵੇਂ ਆਇਸ਼ਰ ਟਰੈਕਟਰ 'ਚ ਵੀ ਆਇਆਗਾ, ਜਿਹੜਾ ਡੀਜ਼ਲ ਟੈਂਕ ਆ ਕੰਪਨੀ ਪਲਾਸਟਿਕ ਦਾ ਕਰ ਰਹੀ ਆ।
ਦੇਖੋ ਮਿੱਤਰੋ, ਅੱਜ ਮੈਂ holland 'ਚ ਗੱਲ ਕਰਦਾਗਾ ਕਿਉਂਕਿ ਮੇਰੇ ਕੋਲ holland ਦਾ ਜਿਹੜਾ ਟਰੈਕਟਰ ਇਸ ਟਾਈਮ ਹੈਗਾ ਵੀਡੀਓ ਦੇ ਵਿੱਚ। ਇਹਦੇ ਕਾਰਨ ਕਈ ਆ, ਕੰਪਨੀ ਮੈਨੂੰ holland ਦਾ ਜਿਹੜਾ ਡੀਜ਼ਲ ਟੈਂਕ ਟਰੈਕਟਰ ਦੇ ਵਿੱਚ ਦੇਣ ਦੇ ਕਈ ਕਾਰਨ ਆ। ਇਹਦੇ ਕੁਝ ਫਾਇਦੇ ਵੀ ਆ ਤੇ ਕੁਝ ਨੁਕਸਾਨ ਵੀ ਆ। ਅੱਜ ਤੁਹਾਨੂੰ ਇਸ ਵੀਡੀਓ 'ਚ ਗੱਲ ਕਰਾਂਗੇ। ਬਾਕੀ ਦੇਖੋ, ਜੇ ਆਪਣੀ ਕੋਈ ਇਨਫੋਰਮੇਸ਼ਨ 'ਚ ਗਲਤੀ ਹੋਈ ਜਾਂ ਆਪਾਂ ਕੋਈ ਇਨਫੋਰਮੇਸ਼ਨ ਥੋੜੀ ਮੋਟੀ ਗਲਤ ਹੋ ਗਈ ਕਿਤੋਂ, ਤਾਂ ਤੁਸੀਂ ਕਮੈਂਟ ਦੇ ਵਿੱਚ ਉਹਨੂੰ ਜ਼ਰੂਰ ਆਪਣਾ ਜਵਾਬ ਦੇਣਾ, ਠੀਕ ਹੈ। holland ਦੇ ਜ਼ਿਆਦਾਤਰ ਮੈਂ ਜਿੱਥੋਂ ਤੱਕ ਅੰਦਾਜ਼ਾ ਲਾਇਆ, ਕੰਪਨੀ ਨੇ ਇਹ ਸੋਚਿਆ ਕਿ ਇਹਦਾ ਰੋਟਰ ਪੰਪ ਹੈਗਾ। ਰੋਟਰ ਪੰਪ ਜਿਹੜਾ ਹੁੰਦਾ ਵਾ, ਕਿਉਂਕਿ ਚਲੋ ਮੈਸੀ ਟਰੈਕਟਰਾਂ ਦੇ ਵਿੱਚ ਤਾਂ ਲੋਹੇ ਦੀ ਟੈਂਕੀ, ਰੋਟਰ ਪੰਪ ਵੀ ਉਹਨਾਂ 'ਚ ਹੈਗਾ, ਪਰ ਲੇਕਿਨ ਜ਼ਿਆਦਾਤਰ ਜੌਂਡੀਅਰ ਤੇ ਇਹਨਾਂ ਟਰੈਕਟਰਾਂ ਦੇ ਵਿੱਚ ਸ਼ੁਰੂਆਤ 'ਚ ਰੋਟਰ ਪੰਪ ਆਇਆ ਕੰਪਨੀ ਵੱਲੋਂ, ਹਨਾ। ਰੋਟਰ ਪੰਪ ਜਿਹੜਾ ਹੁੰਦਾ ਵਾ ਉਹ ਬਹੁਤ ਜ਼ਿਆਦਾ ਨਾਜ਼ੁਕ ਹੁੰਦਾ ਗਾ। ਕਾਰਨ ਕੀ? ਕਿਉਂਕਿ ਕਈ ਵਾਰੀ ਜਦੋਂ ਆਪਣੇ ਲੋਹੇ ਦੇ ਪਾਰਟ ਆ ਜਿਹੜੇ ਮਾੜੇ ਮੋਟੇ ਡੀਜ਼ਲ ਪੰਪ ਦੇ ਵਿੱਚ ਆ ਜਾਣ ਰੂਟਰ ਦੇ, ਤਾਂ ਉਹ ਉਹਦੇ ਵਿੱਚ ਜਿਹੜੇ ਬਲੇਡ ਵਗੈਰਾ ਜਾਂ ਬਾਡੀ ਵਗੈਰਾ ਜਾਂ ਵੈਨ ਪੰਪ ਵਗੈਰਾ ਜਾਂ ਇਹਦੇ ਪਲੰਜਰ ਵਗੈਰਾ ਖਰਾਬ ਹੋ ਜਾਂਦਾ। ਇਸ ਕਾਰਨ ਕਰਕੇ ਹੀ ਕੰਪਨੀ ਨੇ ਜਿਹੜਾ ਇਹਦੇ ਵਿੱਚ ਡੀਜ਼ਲ ਟੈਂਕ ਪਲਾਸਟਿਕ ਦਾ ਦਿੱਤਾ। ਕਾਰਨ ਕੀ? ਕਿਉਂਕਿ ਇੱਕ ਤਾਂ ਡੀਜ਼ਲ ਟੈਂਕ ਆ ਜਿਹੜਾ ਲੋਹੇ ਦੇ ਵਿੱਚ ਤੁਹਾਨੂੰ ਪਤਾ ਜਰ ਵਗੈਰਾ ਬਣਦੀ ਰਹਿੰਦੀ ਆ, ਬਾਕੀ ਉਹਦੇ ਵਿੱਚ ਪਾਣੀ ਦੇ ਜਿਹੜੇ ਮਾਤਰਾ ਵੀ ਬਣਦੀ ਆ ਆਪਣੀ ਡੀਜ਼ਲ ਟੈਂਕ ਦੇ ਵਿੱਚ। ਇਸ ਕਾਰਨ ਕਰਕੇ ਹੀ ਕੰਪਨੀ ਨੇ ਜਿਹੜਾ ਇਹ ਇਹਦੇ ਵਿੱਚ ਪਲਾਸਟਿਕ ਦਾ ਜਿਹੜਾ ਟੈਂਕ ਯੂਜ਼ ਕੀਤਾ ਗਾ, ਤਾਂ ਜੋ ਜਿਹੜਾ ਡੀਜ਼ਲ ਪੰਪ ਦੇ ਵਿੱਚ ਅਸਰ ਨਾ ਪਵੇ, ਹਨਾ। ਇਸ ਕਾਰਨ ਕਰਕੇ ਹੀ holland ਕੰਪਨੀ ਨੇ ਸੋਚ ਸਮਝ ਕੇ ਜਿਹੜਾ ਡੀਜ਼ਲ ਟੈਂਕ ਪਲਾਸਟਿਕ ਦਾ ਦਿੰਦੀ ਆ। ਹਾਂ, ਬਾਕੀ ਇਹਦੇ ਵਿੱਚ ਨੁਕਸਾਨ ਵੀ ਹੈਗੇ ਨੇ। ਦੇਖੋ, ਜੇ ਮੰਨ ਲਓ ਕੋਈ ਸ਼ਾਰਟ ਸਰਕਟ ਹੁੰਦਾਗਾ ਟਰੈਕਟਰ ਦੇ ਵਿੱਚ, ਮੰਨ ਲਓ ਕੋਈ ਸ਼ਾਰਟ ਸਰਕਟ ਹੁੰਦਾ ਟਰੈਕਟਰ ਦੇ ਵਿੱਚ, ਵਾਇਰ ਵਗੈਰਾ ਖਰਾਬ ਹੋ ਗਈ, ਜਾਂ ਕਈ ਵਾਰੀ ਆਪਣੀ ਆਪਣੇ ਚੂਹੇ ਵਗੈਰਾ ਨੇ ਟੁੱਕ ਕੇ ਵਾਇਰ ਨੂੰ ਟੁੱਕਤਾ ਤਾਂ ਉਹਦੇ ਨਾਲ ਸ਼ਾਰਟ ਸਰਕਟ ਹੋ ਜਾਂਦਾ। ਉਸ ਕਾਰਨ ਕਰਕੇ ਜੇ ਕੋਈ, ਕਿਉਂਕਿ ਡੀਜ਼ਲ ਨਾਲ ਭਰਿਆ ਹੁੰਦਾ ਗਾ, ਤੁਹਾਨੂੰ ਪਤਾ ਟੈਂਕ ਦੇ ਵਿੱਚ ਡੀਜ਼ਲ ਹੁੰਦਾ ਤੇ ਅੱਗ ਲੱਗਣ ਦਾ ਖਤਰਾ ਰਹਿੰਦਾ ਜ਼ਿਆਦਾਤਰ ਟਰੈਕਟਰ, ਕਿਉਂਕਿ ਜ਼ਿਆਦਾਤਰ ਜਿਹੜੇ ਟਰੈਕਟਰ ਇਹ holland ਜਾਂ ਵਗੈਰਾ ਇਹ ਤਾਂ ਹੀ ਸੜਦੇ ਨੇ ਕਿਉਂਕਿ ਇਹਨਾਂ ਦੇ ਵਿੱਚ ਜਿਹੜਾ ਡੀਜ਼ਲ ਟੈਂਕ ਕੰਪਨੀ ਨੇ ਪਲਾਸਟਿਕ ਦਾ ਦੇਣ ਕਾਰਨ ਕਰਕੇ, ਕਿਉਂਕਿ ਇਹਦਾ ਹੀ ਨੁਕਸਾਨ ਹੈ, ਇੱਕ ਫਾਇਦਾ ਵੀ ਹੈ ਤੇ ਨੁਕਸਾਨ ਵੀ ਹੈ। ਇਸ ਕਾਰਨ ਕਰਕੇ ਇਹਨਾਂ ਟਰੈਕਟਰ ਨੂੰ ਥੋੜੀ ਜਿਹੀ ਜ਼ਿਆਦਾ ਅੱਗ ਦੀ ਪ੍ਰੋਬਲਮ ਲਪੇਟ ਚ ਆਉਂਦੇ ਆ। ਬਾਕੀ ਹੋਰ ਇਹਦੇ ਵਿੱਚ ਹੋਰ ਕੋਈ ਡਰ ਵਾਲਾ ਕੰਮ ਤਾਂ ਹੁੰਦਾ ਨਹੀਂ, ਮੇਨ ਆਪਣਾ ਅੱਗ ਲੱਗਣ ਦਾ ਹੀ ਖਤਰਾ ਹੁੰਦਾ, ਹਨਾ। ਇਹ ਨੁਕਸਾਨ ਇਹਦਾ ਆਪਾਂ ਮੰਨਦੇ ਆ। ਬਾਕੀ ਕਮੈਂਟ 'ਚ ਤੁਸੀਂ ਜ਼ਰੂਰ ਦੱਸਿਓ, ਕਿਉਂਕਿ ਦੇਖੋ ਆਪਾਂ ਤਾਂ ਤੁਹਾਡੇ ਨਾਲ ਜਿਹੜੀ ਵਿਚਾਰ ਸਾਂਝੇ ਕਰਦੇ ਆ ਆਪਣੇ, ਕਿਉਂਕਿ ਨਾ ਤਾਂ ਤੁਸੀਂ ਆਪਣੇ ਮਗਰ ਲੱਗ ਕੇ ਆਪਣੇ ਟਰੈਕਟਰ ਦੀਆਂ ਲੋਹੇ ਦੀਆਂ ਟੈਂਕਾਂ ਲਵਾ ਕੇ ਪਲਾਸਟਿਕ ਦੀਆਂ ਕਰਾਉਣ ਲੱਗੇ ਹੋ ਜਾਂ ਪਲਾਸਟਿਕ ਦੀਆਂ ਲਵਾ ਕੇ ਤੁਸੀਂ ਲੋਹੇ ਦੀਆਂ ਕਰਨ ਲੱਗੇ ਹੋ, ਹਨਾ। ਮੈਂ ਤਾਂ ਤੁਹਾਡੇ ਨਾਲ ਇਸ ਵੀਡੀਓ 'ਚ ਕੋਈ ਨਾ ਕੋਈ ਸਿਖਾਉਣ ਦੀ ਤੇ ਸਿੱਖਣ ਦੀ ਕੋਸ਼ਿਸ਼ ਕਰਦਾ ਰਹਿੰਦਾ, ਹਨਾ।
ਚਲੋ ਬਾਕੀ ਆਪਣਾ ਇਹ ਓਕੇ ਹੋ ਗਿਆ ਤੇ ਬਾਕੀ ਓਕੇ ਦੀ ਰਿਪੋਰਟ ਆ। ਤੁਹਾਨੂੰ ਦੱਸ ਹੀ ਦਿੱਤਾ ਡੀਜ਼ਲ ਟੈਂਕ ਕਿਉਂ ਕੰਪਨੀ ਜ਼ਿਆਦਾਤਰ ਪਲਾਸਟਿਕ ਦਾ ਇਹਦੇ ਵਿੱਚ ਯੂਜ਼ ਕਰਦੀ ਆ, ਕਿਉਂ ਲੋਹੇ ਦਾ ਨਹੀਂ ਯੂਜ਼ ਕਰਦੀ, ਠੀਕ ਹੈ। ਇੱਕ ਹੋਰ ਤੁਹਾਨੂੰ ਮੈਂ ਦੱਸਦਾ ਨੁਕਸਾਨ ਇਹਦਾ ਇੱਕ ਹੋਰ ਵੀ ਆ। ਜਦੋਂ ਟਰੈਕਟਰ ਦੇ ਵਿੱਚ ਤੁਸੀਂ ਟਰਬੋ ਵਾਲਾ ਟਰੈਕਟਰ ਦੇਖਦੇ ਹੋ, ਉਹਦੇ ਵਿੱਚ ਕੰਪਨੀ ਵੱਲੋਂ ਇੱਥੇ ਆਪਣਾ ਹੀਟ ਗਾਰਡ ਦਾ ਉਹ ਦੂਸਰਾ ਹੀਟ ਗਾਰਡ ਲੱਗਿਆ ਹੁੰਦਾ, ਪਰ ਲੇਕਿਨ ਫਿਰ ਵੀ ਉਹ ਟੈਂਕੀ ਚਿੱਬੀ ਹੋ ਜਾਂਦੀ ਆ, ਇੱਥੇ ਘੁੱਟੀ ਜਾਂਦੀ ਆ ਨਾ। ਉਹ ਵੀ ਇੱਕ ਨੁਕਸਾਨ ਹੈ ਇਹਦੇ ਵਿੱਚ ਟਰੈਕਟਰ ਦੇ ਵਿੱਚ ਗਰਮ ਹੋ ਕੇ ਟੈਂਕੀ ਘੁੱਟਣ ਦਾ, ਕਿਉਂਕਿ ਉਹਦੇ ਨਾਲ ਗਰਮ ਹਵਾ ਨਹੀਂ ਝੱਲਦੀ ਹਨਾ ਟੈਂਕੀ ਇਹ, ਇਸ ਕਾਰਨ ਕਰਕੇ ਇਹ ਵੀ ਨੁਕਸਾਨ ਆ holland ਦੇ ਵਿੱਚ। ਤੇ ਬਾਕੀ ਤਾਂ ਚਲੋ ਆਉਣ ਵਾਲੇ ਜਿਹੜੇ ਟਰੈਕਟਰ ਨੇ ਹੁਣ ਜਿੰਨੇ ਵੀ ਆ ਰਹੇ ਨੇ ਕੰਪਨੀਆਂ ਦੇ, ਦੇਖੋ ਹਜੇ ਤੱਕ ਤਾਂ ਇਹਨਾਂ ਦਾ ਡੀਜ਼ਲ ਟੈਂਕ ਇੱਥੇ ਹੀ ਆ ਬਗੈਰ ਜੌਂਡੀਅਰ ਤੋਂ। ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਆਪਣੇ ਕੈਬਨ ਵਾਲੇ ਟਰੈਕਟਰ ਆਉਂਦੇ ਨੇ, ਉਹਨਾਂ ਦੇ ਡੀਜ਼ਲ ਟੈਂਕ ਜ਼ਿਆਦਾਤਰ ਤੁਸੀਂ ਦੇਖਿਆ ਹੋਣਾ ਪਲੇਟਫਾਰਮ ਦੇ ਥੱਲੇ ਹੁੰਦੇ ਆ, ਜਾਂ ਜੌਂਡੀਅਰ ਟਰੈਕਟਰਾਂ ਦੇ ਵੀ ਪਲੇਟਫਾਰਮ ਦੇ ਥੱਲੇ ਆਉਂਦੇ ਜਿਹੜੇ ਆਪਣੇ ਕੈਬਨ ਵਾਲੇ ਆਉਂਦੇ ਆ ਸੀ ਵਾਲੇ, ਠੀਕ ਹੈ ਜੀ। ਤੇ ਚਲੋ ਬਾਕੀ ਤਾਂ ਆਪਣਾ ਤੁਹਾਨੂੰ ਵੀਡੀਓ ਦੇ ਵਿੱਚ ਆਪਣੀ ਜਾਣਕਾਰੀ ਚੰਗੀ ਲੱਗੀ ਹੋਊਗੀ ਹਨਾ, ਤੇ ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਵੀਡੀਓ ਨੂੰ ਜਿਹੜੀ ਆਪਾਂ ਬਣਾਉਂਦੇ ਆ ਇਹਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜਰੂਰ ਦੇਖਿਆ ਕਰੋ, ਤਾਂ ਜੋ ਤੁਹਾਨੂੰ ਕੁਝ ਨਾ ਕੁਝ ਇਹਦੇ ਵਿੱਚ ਸਿੱਖਣ ਨੂੰ ਮਿਲਦਾ ਹਨਾ। ਤੇ ਚਲੋ ਬਾਬਿਓ, ਬਾਕੀ ਵੀਡੀਓ ਦੀ ਕਰਦੇ ਹਾਂ ਆਪਾਂ ਸਮਾਪਤੀ ਇੱਥੇ ਹੀ। ਮਿਲਾਂਗੇ ਤੁਹਾਡੇ ਨਾਲ ਹੁਣ ਕੱਲ੍ਹ ਵਾਲੇ ਪਾਰਟ ਦੇ ਵਿੱਚ। ਕੱਲ੍ਹ ਨੂੰ ਵਿਖਾਵਾਂਗੇ ਕੀ ਇਹਦੀ ਫਿਟਿੰਗ ਕਰਦੇ ਆ ਤੇ ਕੋਈ ਨਵੀਂ ਜਾਣਕਾਰੀ ਦੇਵਾਂਗੇ, ਠੀਕ ਹੈ, holland tractor ਤੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।